ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਤੇ ਨਵੇਂ ਬਲੌਗ 'ਚ ਜੀ। ਅੱਜ ਆਪਾਂ ਬਲੌਗ ਬਣਾ ਰਹੇ ਹਾਂ ਮਸੀਨ ਦੀ ਰਿਪੇਆਰ ਬਾਰੇ ਜੀ। ਜਿਵੇਂ ਨਿਊ ਬੇਸਿਕ ਵਾਰ ਮਸ਼ੀਨ ਆਈ ਆ, ਇਹਦੇ ਰਿਪੇਆਰ ਦਾ ਕੰਮ ਚੱਲ ਰਿਹਾ ਜੀ। ਇਹਦੇ ਸਾਰੀ ਜਾਣਕਾਰੀ ਦੇਵਾਂਗੇ ਵੀਡੀਓ 'ਚ, A to Z ਜਾਣਕਾਰੀ ਨਾ, ਜੋ ਵੀ ਆਪਾਂ ਨੂੰ ਰਿਪੇਆਰ ਕਰਨ ਵਿੱਚ ਦਿੱਕਤ ਆਉਂਦੀ ਨੇ ਜਾਂ ਚੱਲਣ ਵਿੱਚ ਆਉਂਦੀ ਨੇ। ਤਾਂ ਜੀ ਵੀਡੀਓ ਐਂਡ ਤੱਕ ਦੇਖਿਓ, ਲਾਸਟ ਤੱਕ ਦੇਖਿਓ ਜੀ। ਤਾਂ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਲਓ ਜੀ ਮਿੱਤਰੋ, ਕਰਤਾ ਆਪਣੇ ਮਸੀਨ ਦਾ ਕੰਮ ਸ਼ੁਰੂ। ਪਹਿਲਾਂ ਆਪਾਂ 2-3 ਦਿਨ ਟਰਾਲੀ ਕੀਤੀ ਸੀਗੀ, ਟਰਾਲੀ ਦਾ ਕੰਮ ਕਰਿਆ ਸੀ। ਹੁਣ ਲੱਗ ਗਏ ਆਪਾਂ ਮਸੀਨ ਦਾ ਕੰਮ ਕਰਨ ਜੀ। ਫਿੰਗਰ ਆਪਾਂ ਇਹਦੀ ਕਸੀ ਜਾਂਦੇ ਹਾਂ ਮਸੀਨ ਦੀਆਂ। ਫਿੰਗਰ ਆਪਣੇ ਟਾਈਗਰ ਦੀਆਂ ਨੇ ਜੀ, ਟਾਈਗਰ ਕੰਪਨੀ ਦੇ ਫਿੰਗਰਾਂ ਨੇ, ਪੂਰੀ ਘੈਂਟ ਫਿੰਗਰ ਆ ਜਮਾਂ, ਇਹ ਇੱਕ ਨੰਬਰ ਫਿੰਗਰ ਆ ਜੀ। ਦੇਖੋ ਡੱਬੇ 'ਚ ਪੈਕਿੰਗ ਆਉਂਦੀ ਹੈ ਇਹ, ਦੋ ਚੀਜ਼ਾਂ 'ਚ ਪੈਕਿੰਗ ਆਉਂਦੀ ਹੈ, ਪਹਿਲਾਂ ਡੱਬੇ 'ਚ, ਫਿਰ ਲਿਫਾਫੇ 'ਚ ਆਉਂਦੀ ਹੈ। ਤੇ ਬਾਕੀ ਦੇ ਆਪਣੇ ਗਾਇ ਡਰੰਮ ਦੀਆਂ ਪੱਤੀਆਂ ਹੋ ਗਈਆਂ ਨੇ, ਇਹ ਪੱਟ ਕੇ ਲਾਉਣੀਆਂ ਨੇ। ਜਿਵੇਂ ਇਹ ਚੂਹੇ ਚਾਹੇ ਜਿਹੇ ਨੇ, ਇਹਨਾਂ ਦੀ ਰਿਪੇਅਰ ਕਰਨੀ ਹੈ ਜੀ। ਕੰਮ ਇਹਦਾ ਚੱਲੀ ਜਾਂਦਾ ਗਾ, ਜਿਵੇਂ ਆਹ ਵਾਲਾ ਚੂਹਾ ਗਾ। ਤੇ ਬਾਕੀ ਇਹ ਮਾੜੇ ਮੋਟੇ ਚੂਹੇ ਸਪਾਰਕ ਹੀ ਲਾ ਦਾਂਗੇ ਜੀ। ਲਓ ਜੀ, ਹੁਣ ਆਪਾਂ ਕਰਦੇ ਹਾਂ ਮਸੀਨ ਦੀਆਂ ਪਾਈਪਾਂ ਇਹਦੀਆਂ ਤਿਆਰ। ਇਹ ਪਾਈਪਾਂ ਨੇ ਆਪਾਂ ਕੱਲ੍ਹ ਮਾਲ ਲਾ ਕੇ ਰੱਖਤਾ ਸੀਗਾ, ਜਿੱਥੇ ਜਿੱਥੇ ਚੱਲਦੀਆਂ ਨੇ ਉੱਥੇ ਉੱਥੇ ਮਾਲ ਲਾ ਕੇ ਰੱਖਤਾ ਸੀਗਾ। ਹੁਣ ਆਪਾਂ ਇਹਨੂੰ ਰਗੜਦੇ ਹਾਂ ਥੋੜ੍ਹਾ ਥੋੜ੍ਹਾ। ਲਓ ਜੀ ਮਿੱਤਰੋ, ਹੁਣ ਆਪਾਂ ਪੱਟੀ ਜਾਂਦੇ ਲਪੇਟ ਮਸੀਨ ਦੇ। ਦੇਖੋ ਨਾ, ਇੱਕ ਗੱਲ ਹੋਰ ਹੈ, ਇਹ ਦੋ ਦੋ ਤਿੰਨ ਤਿੰਨ ਵਾਰੀ ਲੱਗੇ ਹੋਏ ਨੇ, ਤੀਜੀ ਵਾਰ ਲਾਏ ਹੋਏ ਨੇ ਲਪੇਟ ਮਿਸਤਰੀਆਂ ਦੇ। ਤੇ ਹੁਣ ਆਪਾਂ ਕੀ ਕੀਤਾ ਗਾ, ਜਿਹੜਾ ਕੰਪਨੀ ਨੇ ਲਾ ਕੇ ਦਿੱਤਾ ਗਾ ਉਹ ਇੱਥੇ ਸੀ, ਆਹ ਵਾਲੇ ਥਾਂ 'ਤੇ ਕੰਪਨੀ ਵਾਲਾ ਲਾਇਆ, ਆਪਾਂ ਇੱਥੇ ਲਾਵਾਂਗੇ ਹੁਣ ਪੱਟ ਕੇ ਦੁਬਾਰੇ। ਦੇਖੋ, ਆਪਾਂ ਬਰੀਕ ਬਰੀਕ ਆਪਾਂ ਇਹਦੇ ਵਿੱਚ ਵੱਢ ਦੇ ਲਏ ਮਿੱਤਰੋ, ਸਾਰੇ 'ਚ ਵੱਢ ਦੇ ਕੇ ਨਾ ਆਪਾਂ ਫਿਰ ਇਹਨੂੰ ਛੈਣੀ ਨਾਲ ਪੱਟ ਲਾਂਗੇ, ਛੈਣੀ ਥੋੜ੍ਹੀ ਸੱਟ ਮਾਰ ਮਾਰ, ਕਿਉਂ ਫਿਰ ਇਹ ਸੌਖਾ ਪੱਟਿਆ ਜਾਊ ਜੀ। ਜੇ ਆਪਾਂ ਊਂ ਪੱਟਾਂਗੇ ਤਾਂ ਊਂ ਇਹ ਬਹੁਤ ਔਖਾ ਪੱਟਿਆ ਜਾਊਗਾ। ਜੇ ਧੱਕਾ ਕਰਾਂਗੇ ਆਪਾਂ ਇਹਨਾਂ, ਫਿਰ ਜਿਹੜੀ ਆਹ ਚਾਦਰ ਆ ਜੀ ਇਹ ਵਿੰਗੀ ਹੋ ਜਾਂਦੀ ਹੈਗੀ। ਆਪਾਂ ਪੱਟ ਰਹੇ ਹਾਂ ਗਾਇ ਡਰੰਮ ਦੀਆਂ ਪੱਤੀਆਂ, ਪੂਰੀ ਤਰ੍ਹਾਂ ਪੱਟ ਕੇ ਨਵੀਂ ਲਾਉਣੀ ਨੇ। ਦੇਖੋ ਵੀਡੀਓ 'ਚ। ਆਪਾਂ ਹੀ ਗਾਇ ਡਰੰਮ ਦੀਆਂ ਪੱਤੀਆਂ ਪੱਟ ਕੇ ਨਵੀਂ ਲਾਉਣੀ ਨੇ, ਇਹ ਕੰਮ ਚੱਲੀ ਜਾਂਦਾ। ਦੇਖੋ ਜੀ। ਲਓ ਜੀ ਮਿੱਤਰੋ, ਗਾਇ ਡਰੰਮ ਦੀਆਂ ਪੱਤੀਆਂ ਪੱਟ ਲਈਆਂ ਆਪਾਂ ਨੇ। ਹੁਣ ਦੇਖੋ ਜੀ, ਆਹ ਵਾਲਾ ਵੈਲਡਿੰਗ ਇਹ ਪੱਟਾਂਗੇ ਆਪਾਂ, ਗ੍ਰਾਈਂਡਰ ਮਾਰ ਦਿੰਦੇ ਆਪਾਂ।
ਗ੍ਰਾਈਂਡਰ ਮਾਰ ਕੇ ਮਿਲਦੇ ਆਪਾਂ, ਕਰਦੇ ਸਿਰਾ ਗੱਲਬਾਤ। ਲਓ ਜੀ ਮਿੱਤਰੋ, ਕਰੋ ਚੈੱਕ ਜੀ, ਲਵੇਟ ਆਪਣੇ ਸਾਰੇ ਪੱਟੇ ਗਏ। ਦੇਖੋ ਜਮਾਂ ਸਾਫ਼ ਹੋ ਗਏ ਜੀ, ਨੀਚੋਂ ਲੈ ਕੇ ਉੱਪਰ ਤੱਕ। ਇੱਧਰ ਦਾ ਵੀ ਚੈੱਕ ਕਰ ਲਓ, ਇਹ ਵੀ ਓਕੇ ਹੋ ਗਿਆ। ਲੈ ਵੀ ਹੁਣ ਆਪਾਂ ਲਾਉਣੇ ਆ ਲਵੇਟ ਨਵੇਂ ਪਾ ਕੇ ਬੈਂਡ ਚਾਦਰ 'ਚ 5 mm 'ਚ। ਲਓ ਜੀ ਮਿੱਤਰੋ, ਗਾਇ ਡਰੰਮ ਦੀ ਪੱਤੀਆਂ ਲਾਈ ਨਵੀਆਂ ਆਪਣੀਆਂ। ਇਹ ਪੱਤੀਆਂ ਦਾ ਜਾਂ ਤਾਂ ਜਮਾਂ ਬਰਾਬਰ ਕਰਕੇ ਲਾ ਦਿਓ ਗਾਇ ਡਰੰਮ ਦੇ, ਜਾਂ ਮਤਲਬ ਵੀ ਹੋ ਸਕੇ ਤਾਂ ਅੱਧਾ ਕੁ ਇੰਚ, 3 ਕੁ ਸੂਤ, 2 ਕੁ ਸੂਤ ਬਾਹਰ ਕੱਢ ਕੇ ਲਾਓ ਜੀ, ਠੀਕ ਆ ਜੀ। ਤੇ ਗੇੜਾ ਜ਼ਰੂਰ ਜ਼ਰੂਰ ਦੇ ਕੇ ਦੇਖੋ ਇੱਕ ਪੱਤੀ ਲਾ ਕੇ ਵੀ ਕਿਤੇ ਲੱਗਦੀ ਤਾਂ ਨਹੀਂ ਹੈਗੀ। ਜੇ ਲੱਗਦੀ ਹੈ ਤਾਂ ਬਰਾਬਰ ਕਰ ਦਿਓ ਜੀ, ਨਹੀਂ ਥੋੜ੍ਹਾ ਜਿਹਾ ਵਧਾ ਕੇ ਲਾ ਦਿਓ। ਵਧਾਉਣ ਨਾਲ ਸੂਤਾ ਵਧਾ ਜਾਂਦੀ ਮਸ਼ੀਨ ਥੋੜ੍ਹਾ ਜਿਹਾ, ਵੀ ਮਾਲ ਵੱਧ ਖਿੱਚਣ ਲੱਗ ਜਾਂਦੀ ਹੈ ਜੀ। ਤੇ ਇੱਧਰੋਂ ਹੁਣ ਪੱਤੀਆਂ ਆਪਣੀਆਂ ਗਾਇ ਡਰੰਮ ਵਾਲੀਆਂ ਵੈਲਡਿੰਗ ਹੋਈ ਜਾਂਦੀਆਂ ਨੇ ਜੀ, ਕਰੋ ਚੈੱਕ। 1.5 1.5 ਇੰਚੀ ਵੈਲਡ ਕੀਤਾ ਆਪਾਂ ਨੇ, 6-6, 7-7 ਇੰਚ ਤੇ ਦੂਰੀ ਤੇ ਜੀ, ਕਰੋ। ਤੇ ਆਪਾਂ ਕਰਦੇ ਹਾਂ ਲਵੇਟ ਤਿਆਰ ਮਸ਼ੀਨ ਦੇ ਜੀ, ਚਾਦਰ ਦੇ। ਲਓ ਜੀ ਮਿੱਤਰੋ, ਲਾ ਕੇ ਆਪਾਂ ਲਵੇਟ ਤਿਆਰ ਕਰਨ। ਦੇਖੋ ਜੀ ਮੋਟਾਈ ਇਹਦੀ ਚੈੱਕ ਕਰੋ, 2 ਸੂਤ ਮੋਟੀ ਹੈ ਜੀ। ਪਾ ਕੇ ਰੂਲੇ 'ਚ ਆਪਾਂ ਕਰਦੇ ਇਹਨੂੰ ਗਲਾਈ, ਦਿੰਦੇ ਹਾਂ ਗਲਾਈ ਇਹਨੂੰ। ਮਿਲਦੇ ਹਾਂ ਗਲਾਈ ਕਰਕੇ ਆਪਾਂ ਮਿੱਤਰੋ, ਬਣੇ ਰਹੋ ਵੀਡੀਓ ਨਾਲ। ਲਓ ਜੀ ਮਿੱਤਰੋ, ਕਰੋ ਚੈੱਕ, ਵਿੰਗ ਪੈ ਰਿਹਾ ਰੂਲੇ ਨਾਲ। ਲਵੇਟ ਆਪਣੇ ਬਣ ਗਏ, ਗਲਾਈ ਪੈ ਗਈ। ਤੇ ਦੂਸਰਾ ਵੀ ਚੈੱਕ ਕਰੋ, ਦੂਜੇ 'ਚ ਵੀ ਗਲਾਈ ਪੈ ਗਈ ਆਪਣੇ ਤਾਂ। ਆਪਾਂ ਲਾਉਣਾ ਟਾਂਕੇ ਇਹਦਾ ਵਿੱਚ ਪਾ ਕੇ ਲਾਉਣਾ ਟਾਂਕੇ ਜੀ। ਲਓ ਜੀ ਬਾਈ, ਲਵੇਟ ਆਪਣੇ ਵੈਲਡਿੰਗ ਹੋ ਗਏ, ਕੱਚੇ ਟਾਂਕੇ ਲਾਤੇ ਆਪਾਂ ਨੇ। ਦੇਖੋ ਜੀ, ਪੂਰੀ ਘੈਂਟ ਫਿਟਿੰਗ ਆਈ ਹੈਗੀ, ਇੱਕ ਨੰਬਰ ਜਮਾਂ।
ਨਟ ਖੋਲ ਕੇ ਉਹ ਕਰੀਏ ਜੀ, ਕਹੀਂ ਪਾ ਦਈਏ?
ਨਟ ਖੋਲ ਕੇ ਕਰਦੇ।
ਨਾ, ਆਹ
ਇਹਦਾ ਨਟ ਖੋਲ ਕੇ ਪੁਲੀ ਉਹ ਕਰ ਲਾ, ਜਾਂ ਹੀ ਨਿਕਲਦੇ ਹੀ ਕੱਢ ਲਾ। ਗਾਇ ਡਰੰਮ ਆ ਬੈਰਿੰਗ ਆ ਜੀ, ਆਪਾਂ ਪਾਉਣੇ ਬੈਰਿੰਗ ਨਵਾਂ ਨਾ, ਇਹ ਪਲੇ ਵਾਲੀ ਮਾਰਦਾ ਸੀਗਾ। ਜੇ ਬੈਰਿੰਗ ਚੈੱਕ ਕਰਨਾ ਮਸ਼ੀਨ ਦਾ, ਸਾਰੀਆਂ ਬੈਲਟਾਂ ਲਾ ਲਓ। ਬੈਲਟਾਂ ਲਾ ਕੇ ਐਂ ਇੱਥੋਂ ਕੋਈ ਚੀਜ਼ ਪਾ ਕੇ, ਰਾਡ ਪਾ ਕੇ ਇਹਨੂੰ ਚੈੱਕ ਕਰ ਲਓ। ਆਪਾਂ ਤਾਂ ਹੁਣ ਚੈੱਕ ਕਰਕੇ ਦਿਖਾਉਣੇ ਬੈਰਿੰਗ।
ਆ ਦੇਖੋ ਜੀ, ਇਹ ਸਾਈਡ ਪਾ ਕੇ ਨਾ ਜਾਂ ਤਾਂ ਦੇਖੋ, ਆ ਦੇਖੋ ਪਲੇ ਮਾਰਦਾ ਇਹ। ਸਭ ਤੋਂ ਵਧੀਆ ਤਰੀਕਾ ਹੈਗਾ ਇਹ ਬੈਰਿੰਗ ਚੈੱਕ ਕਰਨ ਦਾ। ਦੇਖੋ ਜੀ, ਇਹ ਬੈਰਿੰਗ ਆਪਾਂ ਨੂੰ ਬਦਲਣਾ ਪਊਗਾ। ਇਹ ਬੈਰਿੰਗ ਹੈਗਾ ਆਪਣਾ 210 ਨੰਬਰ। ਲਓ ਜੀ, ਆਪਾਂ ਕਰਦੇ ਹਾਂ ਹੁਣ ਵੈਲਡਿੰਗ ਲਵੇਟ ਆਪਣੇ ਨਾ। ਰਾਤ ਆਪਾਂ ਪੱਕੇ ਕਰ ਗਏ ਸੀਗੇ। ਰੇਗਮਾਰ ਲਾ ਕੇ ਪੂਰਾ ਵਧੀਆ ਸਾਫ਼ ਕਰਕੇ ਪਾ ਦੇ। ਮਗਲੈਲ ਦਾ ਪੈਂਦਾ ਨਾ ਬੈਰਿੰਗ।
ਅਗਲਾ ਨਾਲ ਹੀ ਪਾਉਣਾ।
ਲਓ ਜੀ ਮਿੱਤਰੋ, ਬੈਰਿੰਗ ਆਪਾਂ ਕੱਢ ਲਿਆ, ਕੱਢਾ ਵੀ ਪੱਟ ਕੇ ਆ ਬੈਰਿੰਗ। ਆਹ ਆਪਾਂ ਤੋੜਿਆ ਬੈਰਿੰਗ, ਤੁਹਾਨੂੰ ਵੀ ਕੱਢਾਂ ਮੈਂ ਆ। ਥੋੜਾ ਟਾਈਟ ਵਾਲਾ ਸੀਗਾ, ਟਾਈਟ ਨਹੀਂ, ਥੋੜ੍ਹੀ ਜਰ ਪੈ ਗਈ ਥੋੜੀ ਜਿਹੀ। ਕਿਉਂ ਜਦੋਂ ਆਪਾਂ ਮਗਲੈਲ ਲਾ ਕੇ ਪਾਉਂਦੇ ਨਹੀਂ ਨਾ, ਉਹਦੇ 'ਚ ਜਰ ਪੈ ਜਾਂਦੀ ਹੈ। ਹੁਣ ਆਪਾਂ ਜਰ ਲਾਹ ਕੇ ਸਾਰੀ ਰੇਗਮਾਰ ਨਾਲ ਸਾਫ਼ ਕਰਕੇ ਫੇਰ ਪਾਵਾਂਗੇ ਜੀ। ਵੀ ਗਾਹਾਂ ਬਚਾਅ ਨੂੰ ਇਹ ਕੱਢਣਾ ਕਰਨਾ ਸੌਖਾ ਹੋ ਜਾਏ ਥੋੜਾ ਇਹਦਾ ਕੰਮ। ਬੈਰਿੰਗ ਪਾ ਰਹੇ ਹਾਂ ਆਪਾਂ 7 ਨੰਬਰ। ਲਾਈਟ ਜਾਣ ਕਰਕੇ ਆਪਾਂ ਰੇਤੀ ਚੱਕ ਲਈ ਨਾ। ਜਿਵੇਂ ਬੈਰਿੰਗ ਕੱਢਣ ਮੈਂ ਥੋੜੇ ਟੱਕ ਵੱਜ ਗਏ ਸੀ ਇਹਦੇ। ਕਰਦੇ ਆਪਾਂ ਟੱਕਾਂ ਦੀ ਸਾਫ਼ ਸਫਾਈ। ਲਓ ਜੀ ਮਿੱਤਰੋ, ਹੁਣ ਆਪਾਂ ਮਸ਼ੀਨ ਦੇ ਥੱਲੋਂ ਲਵੇਟ ਲਾਈ ਜਾਂਦੇ ਹੈਗੇ, ਕਰੋ ਚੈੱਕ ਨਾ। ਤੇ ਇੰਨਾ ਕੁ ਚੀਜ਼ ਰਹਿ ਗਈ ਆਪਣੇ ਲਾਉਣ ਵਾਲੀ। ਤੇ ਤੁਹਾਨੂੰ ਵੀਡੀਓ 'ਚ ਦੀ ਪਤਾ ਲੱਗਦਾ ਹੋਊਗਾ। ਤੇ ਇੱਕ ਤਾਂ ਆਪਾਂ ਥੋੜ੍ਹੀ ਆਹ ਕਟਿੰਗ ਕਰਨੀ ਆ, ਆਹ ਕਟਿੰਗ ਕਰਕੇ ਵਿੱਚ ਇਹਦੇ ਵਿੱਚ ਚਾਦਰ ਪਾ ਦਾਂਗੇ ਇੱਥੋਂ ਲੈ ਕੇ, ਤੇ ਇੰਨਾ ਕੁ ਪੀਸ ਵਿੱਚ ਪਾ ਦਾਂਗੇ, ਦੇਖ ਦਾਂਗੇ। ਥੱਲੇ ਪਿਆ ਆਪਾਂ ਮਸ਼ੀਨ ਦੇ ਜੀ, ਕਰੋ ਚੈੱਕ। ਲਓ ਜੀ ਮਿੱਤਰੋ, ਕਰੋ ਚੈੱਕ। ਆਹ ਆਪਾਂ ਲਵੇਟ ਲਾ ਰਹੇ ਆ, ਅੱਧੇ ਘੰਟੇ ਚ ਲੱਗ ਜਾਣਾ ਪੂਰੇ, ਅੱਧੇ ਪੌਣੇ ਘੰਟਾ ਲੱਗ ਜਾਣਾ ਲਾਉਣ ਨੂੰ। ਤੇ ਹੁਣ ਉਹ ਦੂਜੇ ਪਾਸੇ ਲਾ ਰਹੇ ਆ ਮਿੱਤਰੋ, ਕਰੋ ਚੈੱਕ ਜੀ। ਆਹ ਲਓ ਜੀ, ਇਹ ਹੋ ਗਈ ਇਹਦੀ ਮਾਰਕਿੰਗ।